ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਬੈਠੇ ਤਰਨੇ ਤੇ ਐਡਮਿਨਿਸਟ੍ਰੇਸ਼ਨ ਨੂੰ ਲਗਾਈ ਪਟਕਾਰ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਤਰਨੇ ਤੇ ਬੈਠੇ ਹੋਏ ਦਿਖਾਈ ਦਿੰਦੇ ਹਨ ਉਹਨਾਂ ਨੇ ਸਰਕਾਰ ਨੂੰ ਇੱਕ ਦਿਨ ਦਾ ਸਮਾਂ ਵੀ ਦਿੱਤਾ ਤਾਂ ਅੰਦਾਜ਼ੇ ਸਰਕਾਰ ਵੱਲੋਂ ਫਰਜੀ ਭਰਤੀਆਂ ਦਾ ਜਿਹੜਾ ਚਿੱਠਾ ਉਹ ਸਾਖ ਹੋ ਚੁੱਕਾ ਹੈ ਇਹ ਜਿਹੜਾ ਐਜੂਕੇਸ਼ਨ ਸਿਸਟਮ ਉਹ ਪੂਰੀ ਤਰ੍ਹਾਂ ਫੇਲ ਹੁੰਦਾ ਹੋਇਆ ਦਿਖਾਈ ਦਿੰਦਾ ਤੁਹਾਨੂੰ ਦੱਸ ਦਈਏ ਕਿ ਕੰਪਿਊਟਰ ਟੀਚਰਾਂ ਵੱਲੋਂ ਦਿੱਤੇ ਧਰਨੇ ਦੇ ਉੱਤੇ ਮੌਕੇ ਦੇ ਉੱਤੇ ਸਿੰਧੂ ਰਾਜ ਮੰਤਰੀ ਰੁਮਿਤ ਬਿੱਟੂ ਪਹੁੰਚ ਗਏ ਤੇ ਉਹਨਾਂ ਕਿਹਾ ਕਿ 2005 ਵਿੱਚ ਭਰਤੀ ਕੰਪਿਊਟਰ ਟੀਚਰਾਂ ਨੂੰ 2011 ਦੇ ਵਿੱਚ ਵੀ ਪਰਮਾਨੈਂਟ ਕਿਤੇ ਜਾਣ ਤੋਂ ਬਾਅਦ ਹਜੇ ਤੱਕ ਨਹੀਂ ਮਿਲੀ ਕੋਈ ਲੋੜੀਂਦੀ ਜੀਹਾਂ ਤੁਸੀਂ ਸਮਝ ਸਕਦੇ ਹੋ ਕਿ 2005 ਦੇ ਵਿੱਚ ਜਿਨ੍ਹਾਂ ਦਾ ਐਲਾਨ ਕਰ ਦਿੱਤਾ ਗਿਆ ਸੀ ओ, कि ਇਹਨਾਂ ਨੂੰ ਭਰਤੀ ਕੀਤਾ ਜਾਏਗਾ ਕਾਜ਼ਾ ਦੇ ਵਿੱਚ ਉਹ ਪਰਮਾਨੈਂਟ ਹੋ ਚੁੱਕੇ ਹਨ ਪਰ ਅਸਲ 'ਚ ਉਹਨਾਂ ਨੂੰ ਅਜੇ ਤੱਕ ਨੌਕਰੀ ਨਹੀਂ ਮਿਲੀ। ਤੋਂ ਇੱਕ ਗੁਰ ਸਰਕਾਰ ਦੀ ਵੱਡੀ ناکامی ਦੇਖਣ ਨੂੰ ਮਿਲ ਰਹੀ ਹੈ ਪ੍ਰਸ਼ਾਸਨ ਸਮੇਤ ਰਮਨੀਤ ਸਿੰਘ ਬਿੱਟੂ ਨੇ ਇੱਕ ਵਾਰ ਚੱਕੇ ਐਡਮਿਨਿਸਟ੍ਰੇਸ਼ਨ ਤੇ ਅਤੇ ਇੱਕ ਦਿਨ ਦਾ ਸਮਾਂ ਮੰਗੇ ਕਿ ਇਹ ਕਿ ਇੱਕ ਦਿਨ ਦੇ ਵਿੱਚ ਵਿੱਚ ਇਹਨਾਂ ਦਾ ਹੱਲ ਕੀਤਾ ਜਾਵੇ ਨਹੀਂ ਤਾਂ ਫਿਰ ਉਹ ਆਪਣੇ ਪੱਦਰ ਦੇ ਤੇ ਆਪਣੇ ਲੈਵਲ ਦੇ ਉੱਤੇ ਇਸ ਮੁੱਦੇ ਨੂੰ ਸੋਲਵ ਕਰਨਗੇ ਤੁਸੀਂ ਵੀ ਦੇਖੋ ਇਹ ਵੀਡੀਓ ਮੈਂ ਬੰਗਰੇ ਆ ਸੀ ਇੱਥੇ ਤੇ ਇਹਨਾਂ ਨੇ ਆਪਣਾ ਜੋ ਗੁੱਸਾ ਇਹ ਉਹ ਜ਼ਾਹਿਰ ਕੀਤਾ ਤੇ ਮੈਂ ਗੱਡੀਆਂ ਰੋਕ ਲਈਆਂ ਮੈਨੂੰ ਨਹੀਂ ਪਤਾ ਸੀ ਮੈਂ ਤਾਂ ਗਰਾਊਂਡ 'ਚ ਦੇਖਿਆ ਆ ਹੁਣੀ ਕਿਉਂਕਿ ਇਹ 2005 ਦੇ ਇੱਕ ਕੰਪਿਊਟਰ ਟੀਚਰ ਅਧਿਆਪਕ ਜਿਹੜੇ ਆ ਉਹ ਸਰਕਾਰ ਦੇ ਭਰਤੀ ਕੀਤੇ 2011 'ਚ ਇਹ ਪਰਮਾਨੈਂਟ ਇਹਨਾਂ ਦੇ ਆਰਡਰ ਵੀ ਆ ਪਰ ਇਹਨਾਂ ਨੂੰ ਕੋਈ ਵੀ ਜਿਹੜੀ ਸਰਕਾਰ ਦੇ ਬੈਨੀਫਿਟ ਲਈ ਜਿਹੜੀ ਇੱਕ ਮੁਲਾਜ਼ਮ ਦੇ ਹੁੰਦੇ ਆ ਇੱਕ EMPLOYE ਦੇ ਹੁੰਦੇ ਆ ਉਹ ਨਹੀਂ ਮਿਲਦੇ ਤੇ ਤਕਰੀਬਨ 9 ਦਿਨਾਂ ਦੇ ਇਹ ਇੱਥੇ ਬੈਠੇ ਸੀ ਤੇ ਅੱਜ ਪੁਲਿਸ ਨੇ ਜ਼ਬਰਦਸਤੀ ਆ ਇਹਨਾਂ ਦੇ ਟੈਂਟ ਪੱਟ ਕੇ ਇਹਨਾਂ ਨੂੰ ਆ ਮੇਰੀਆਂ ਭੈਣਾਂ ਪਤਾ ਨਹੀਂ ਕਿਹੜੇ ਕਿਹੜੇ ਸ਼ਹਿਰ ਚੋਂ ਕਿਹੜੇ ਕਿਹੜੇ ਜ਼ਿਲ੍ਹੇ ਚੋਂ ਮੇਰੇ ਭਰਾ ਬੈਠੇ ਆ ਘਰ-ਬਾਰ ਛੱਡ ਕੇ ਆਪਣੇ ਬੱਚਿਆਂ ਖਾਤਰ ਆਪਣੇ ਖਾਤਰ ਆਪਣੇ ਮੈਂ ਸਿਰਫ ਐਡਮਿਨਿਸਟ੍ਰੇਸ਼ਨ ਨੂੰ ਇੰਨੀ ਗੱਲ ਕਹਿਣਾ ਇਹ ਵੀ ਪੰਜਾਬ ਦੇ ਆਖਰ ਤੁਸੀਂ ਇੱਕ ਪਾਸੇ ਤਾਂ ਐਜੂਕੇਸ਼ਨ ਦੀ ਗੱਲ ਕਰਦੇ ਹੋ ਐਜੂਕੇਸ਼ਨ ਐਜੂਕੇਸ਼ਨ ਕਾਉਂਦੇ ਰਹਿੰਦੇ ਹੋ ਚਾਰੋਂ ਸਾਡਾ ਮਾਡਲ ਐਜੂਕੇਸ਼ਨ ਦਾ ਹੈ ਇਹ ਇੱਕੜੇ ਮਾਡਲ ਚਾਉਂਦੇ ਆ ਜੀ ਫਿਰ ਇਹ ਕਿਹੜਾ ਮਾਡਲ ਹੈ ਇਹ ਤਾਂ ਦੱਸੋ ਮੈਂ ਐਡਮਿਨਿਸਟ੍ਰੇਸ਼ਨ ਨੂੰ ਇਹ ਗੱਲ ਕਹਿਣਾ ਚਾਹੁੰਦਾ ਇਹਨਾਂ ਦੀ ਆ ਕੇ ਗੱਲ ਸੁਣ ਲਓ ਇਹਨਾਂ ਨੂੰ ਆ ਕੇ ਸੈਟੀਸਫਾਈਟ ਕਰੋ ਕੋਰਟ ਦੇ ਆਰਡਰ ਵੀ ਨੇ ਜੇ ਤੁਸੀਂ ਇਹ ਗੱਲ ਨਹੀਂ ਕਰੋਗੇ ਅੱਜ ਦੇ ਇੱਕ ਦਿਨ ਦਾ ਵੀ ਮੈਂ ਤੁਹਾਨੂੰ ਟਾਈਮ ਬੇਨਤੀ ਰਿਕੁਐਸਟ ਕਰਦਾ ਚਾਹੇ ਇੱਥੇ ਦੇ ਡਿਪਟੀ ਕਲੈਕਟਰ ਨੇ ਚਾਹੇ ਇੱਥੇ ਦੇ ਹੋਰ ਸੀਨੀਅਰ ਮਹਿਕਮੇ ਦੇ ਅਧਿਕਾਰੀ ਨੇ ਐਜੂਕੇਸ਼ਨ ਦੇ ਇਹਨਾਂ ਨਾਲ ਆ ਕੇ ਗੱਲ ਕਰੋ ਨਹੀਂ ਇਹਨਾਂ ਦੇ ਨਾਲ ਅਸੀਂ ਹੋਰ ਵੱਧ ਚੜ ਕੇ ਬੈਠਾਂਗੇ ਮੈਂ ਇਸ ਨੂੰ ਪਾਰਟੀਬਾਦੀ ਚ ਨਹੀਂ ਲੈਣਾ ਚਾਹੁੰਦਾ ਕਿਉਂਕਿ ਕੇਸ ਨੂੰ ਮੈਂ ਬਾਰ ਬਾਰ ਮੈਂ ਕਹਿੰਦਾ ਬਿਲਕੁਲ ਵੀ ਇਹਨੂੰ ਭਾਜਪੀ ਆਮ ਆਦਮੀ ਜਾਂ ਹੋਰ ਮੈਂ ਪਾਰਟੀ ਕਰਕੇ ਨਹੀਂ ਖੜਾ ਹਾਂ ਨਾ ਇਸ ਲਈ ਜਿਹਨਾਂ ਨੂੰ ਪਾਉਣਾ ਹੈ ਇਹ ਆਪਣਾ ਇਹਨਾਂ ਦਾ ਸੰਘਰਸ਼ ਆ ਤੇ ਉਹ سپورਟ ਕਰਨਾ ਹੈ ਇੱਕ ਪੰਜਾਬੀ ਹੋਣ नाते ਤੇ ਜੇ ਤੁਸੀਂ ਇਹਨਾਂ ਦੀ ਸੁਣਵਾਈ ਅੱਜ ਨਾ ਕੀਤੀ ਤਾਂ ਅਗਲਾ ਸਟੈਪ ਕੀ ਆ ਉਹ ਫਿਰ ਜਾਂ ਨਾਲ ਬੈਠਾਂਗੇ ਨਹੀਂ ਹੋਰ ਕੋਈ ਵੱਡੀ ਕਾਰਵਾਈ ਕਰਨੀ ਪਊਗੀ ਉਹ ਮੈਂ ਨਹੀਂ ਚਾਹਦਾ ਕਿਉਂਕਿ ਇਹ ਵੀ ਮੁਲਾਜ਼ਮ ਨੇ ਪਰ ਯਾਰ ਚੰਗਾ ਲੱਗਦਾ ਇੱਕ ਟੀਚਰ ਜਿਹੜੇ ਬੱਚੇ ਇਹਨਾਂ ਨੂੰ ਸਕੂਲ ਜਿਹੜੇ ਬੱਚਿਆਂ ਨੂੰ ਇਹ ਕਾਲਜਾਂ ਸਕੂਲਾਂ ਚ ਪੜਾਉਂਦੇ ਨੇ ਉਹ ਅੱਜ ਸਟੂਡੈਂਟ ਵੀ ਕੀ ਦੇਖਦੇ ਹੋਣਗੇ ਵੀ ਸਾਡੇ ਕੱਲ ਤਾਂ ਇਹ ਇੱਥੇ ਸਾਨੂੰ ਪੜਾਉਂਦੇ ਸੀ ਅੱਜ ਇਹਨਾਂ ਨੂੰ ਧਰਮੇ ਦੇਣੇ ਪੈ ਰਹੇ ਆਪਣੀਆਂ ਤਨਖਾਹਾਂ ਖਾਤਰ ਆਪਣੀਆਂ ਸਹੂਰਤਾ ਖਾਤਰ ਬੈਠਣਾ ਪੈ ਰਿਹਾ ਕੀ ਬੱਚਿਆਂ ਤੇ ਉਹ ਤੇ ਅਸਰ ਪਊਗਾ ਜਿਸ ਕਰਕੇ ਅੱਜ ਮੈਂ ਚਾਹੂੰਗਾ ਵੀ ਸ਼ਾਮ ਤੱਕ ਤੁਸੀਂ ਇਹਨਾਂ ਨਾਲ ਗੱਲ ਕਰੋ ਚੱਚ ਨਾਲ ਇਹਨਾਂ ਨੂੰ ਇਹਨਾਂ ਨੂੰ ਧਰਨਾ ਨਾ ਦੇਣਾ ਪਵੇ ਨਹੀਂ ਜਿਹੜਾ ਵੀ ਕੁਝ ਹੋਊਗਾ ਫਿਰ ਮੈਂ ਆਪਣੇ ਆਪ ਅੱਜ ਸੋਚੂੰਗਾ ਆਪਣੀ ਪੱਧਰ ਤੇ ਗੱਲ ਕਰੂੰਗਾ ਨਹੀਂ ਤਾਂ ਇਹਨਾਂ ਦੇ ਨਾਲ ਬੈਠਾਂਗੇ ਆ ਨਹੀਂ ਇਹਨਾਂ ਨੂੰ ਫਿਰ ਤੁਹਾਡੇ ਕੋਲ ਨਹੀਂ ਆਪ ਮੁਰੇ ਹੋ ਕੇ ਲੱਗ ਕੇ ਤੁਹਾਡੇ ਸੀਐਮ ਸਾਹਿਬ ਦਰਵਾਜ਼ੇ ਤੇ ਆ ਕੇ ਖੜਾ ਨੇ ਧੰਨ